ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਛੋ ਸਾਰੇ ਠੀਕ ਠਾਕ ਜੋ? ਤੁਸੀਂ ਠੀਕ ਜੋ? ਹਾਂ, ਵਲੌਗ ਸਾਡਾ ਚਾਲੂ ਹੋ ਗਿਆ ਵਾ। ਦਲੇਰ ਕੌਰ ਥੋੜੀ ਠੀਕ ਨਹੀਂ ਸੀ, ਉਹਦਾ ਕਰਕੇ ਰੈਸਟ ਪੋਜੀਸ਼ਨ 'ਚ। ਕੱਲ ਵਲੌਗ ਆਣ ਚੁੱਕਿਆ, ਅੱਜ ਅਸੀਂ ਬਣਾ ਕੇ ਅੱਜ ਕਿਸੇ ਨਾ ਕਿਸੇ ਤਰ੍ਹਾਂ ਪਾਉਣਾ ਹਨਾ। ਜਿੰਦ ਜਿੰਦ ਹੁਣ ਪਤਾ ਜੋ ਵੱਜਦਾ ਥੱਲਿਓਂ ਖਾਈ ਜਾਂਦੀ ਆ। ਕੀ ਹੈ ਜਿੰਦੂ? ਵਿਖਾ ਪਹਿਲਾਂ, ਵਿਖਾ ਮੈਨੂੰ ਲੈ ਕੇ ਵਿਖਾ ਕੀ ਆ, ਵਿਖਾਈ ਤੈਨੂੰ ਮੈਂ ਆ ਗਿਆ, ਮੈਂ ਆ ਗਈ।
ਹੁਣ ਅਸੀਂ ਆਪਣੀ ਗੱਡੀ ਤੇ ਚੱਲੇ ਆ। ਇਹ ਵਿਚਾਰੀ ਕਦੇ ਕਦੇ ਨਿਕਲਦੀ ਹੈ। ਪਾਪਾ ਨੂੰ ਅਸੀਂ ਕਹਿੰਦੇ ਨੇ, ਪਾਪਾ ਤੁਸੀਂ ਆਪਣੀ ਤੇ ਜਾਇਆ ਕਰੋ ਇਹਦੇ ਤੇ।
ਮੋਟਰ ਨੂੰ ਬਸ ਉਹਦਾ ਉਹਦਾ ਖੂਨ
ਪਹਿਲਾਂ ਮੈਨੂੰ ਦੱਸੋ, ਅੱਜ ਆਪਾਂ ਨੂੰ ਤੁਸੀਂ ਲੈ ਕੇ ਕਿੱਥੇ ਚੱਲੇ ਹੋ?
ਮੋਟਰ ਤੇ ਮੋਟਰ ਜਿੱਥੇ ਆਪਣੇ ਝੋਨਾ ਲੱਗਦਾ।
ਮੋਟਰ ਤੇ, ਪੈਲੀ 'ਚ ਝੋਨਾ ਲੱਗਦਾ, ਠੀਕ ਹੈ। ਚਲੋ ਜੀ, ਆਫਟਰ ਸੋ ਲੌਂਗ ਮੈਂ ਵੀ ਚੱਲੀ ਆ।
ਥਾਂ ਵੇਖ ਕੇ ਆਉਣੀ ਆ ਉੱਥੇ, ਰੁੱਖ ਲਾਉਣਾ ਇੱਕ, ਰੁੱਖ ਲਾਉਣਾ ਇੱਕ ਉੱਥੇ, ਉਹ ਥਾਂ ਵੇਖ ਕੇ ਆਉਣੀ ਆ।
ਹਾਂ ਮਹਾਰਾਜ ਨੇ ਹੈ। ਹਾਂ, ਓਕੇ ਓਕੇ, ਚਲੋ ਮੈਂ ਬੈਠਾ।
ਹਾਂ
ਚਲੋ।
ਜਿੱਦਾਂ ਆ ਵੀ ਕਿਸੇ ਦੀ ਆ ਨਾ, ਆਪਣੀ ਆ ਜਿਹੜੀ ਜ਼ਮੀਨ ਇੱਥੋਂ ਤੁਰਦੀ ਆ, ਉਹ ਥੱਲੇ ਤੁਰਦੀ
ਹਾਂ ਹਾਂ,
ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਰਹਿਮਤਾਂ। ਕਿਉਂ ਸਿੰਘ ਸਾਹਿਬ, ਮਾਣ ਨਾਲ ਕਹਿ ਸਕਦੇ ਵੀ ਮਹਾਰਾਜ
ਤੁਰ ਕੇ ਦੇ ਵਿੱਚੋਂ ਦੀ ਤਾਂ ਨੇੜੇ ਆ ਜਾਂਦੀ ਆਪਾਂ ਨੂੰ ਮੋਟਰਸਾਈਕਲ ਤੇ ਆਉਣਾ ਔਖਾ।
ਆ। ਤੁਰ ਕੇ ਮੁੱਢ ਵਾ ਇੱਥੋਂ ਆਪਾਂ ਨੂੰ।
ਉਹ ਤਾਂ ਗੱਲ ਆ।
ਗੁਰੂ ਸਾਹਿਬ ਜੀ ਨੇ ਆਪਣੇ ਦਰ ਘਰ ਦੀ ਸੇਵਾ ਬਖਸ਼ੀ ਆ, ਮਹਾਰਾਜ ਦਾ ਪ੍ਰਚਾਰ ਪ੍ਰਸਾਰ ਕਰਦੇ ਆ ਗਾ।
ਮੈਂ ਤਾਂ ਉੱਧਰ ਦੀ ਆਉਂਦਾ ਹੁੰਦਾ ਜਾਂਦਾ ਨਾ ਉੱਥੇ ਤੱਕ ਆ ਜਿਹੜਾ ਉੱਥੇ ਤੱਕ, ਇਹਦੇ ਪਿੱਛੇ ਥੋੜਾ ਮੋਟਰਸਾਈਕਲ ਆ ਜਾਂਦਾ।
ਮਹਾਰਾਜ ਨੇ
ਤੇ ਨਹੀਂ ਨਾ ਵੀ ਮੋਟਰਸਾਈਕਲ ਤੇ ਆਉਣਾ ਵੀ ਉਹ ਮੋਟਰ ਤੇ ਡੱਕ ਕੇ ਤੇ ਉੱਥੋਂ ਦੇ ਵਿੱਚੋਂ ਦੀ ਮਿੰਟ ਆ ਜਾਂਦਾ ਬੰਦਾ।
ਕਮਾਈਆਂ ਵਾਸਤੇ, ਕਿਰਤ ਕਰਨ ਵਾਸਤੇ ਜ਼ਮੀਨ ਜਿਹੜੀ ਬਖਸ਼ੀ ਆ ਹਨਾ।
ਇੰਨਾ ਖਲੋਤਾ ਮੁੜ ਕੇ ਚੱਲ ਜਾਂਦਾ।
ਰਾਹ ਰਾਹ ਇਹ ਜਿਹੜਾ ਆ ਨਾ ਇੱਥੇ ਤੱਕ ਰਾਹ, ਉਹ ਆਪਣੇ ਆਪਣੀ ਮਰਜ਼ੀ ਨਾਲ ਉਹਨਾਂ ਨੇ ਜਿਹੜੇ ਬੰਦ ਸੀ ਰਾਹ ਛੱਡਿਆ ਏਦਾਂ
ਆਪਾਂ ਤੇ ਮਹਾਰਾਜ ਦਾ ਸ਼ੁਕਰ ਕਰ ਸਕਦੇ ਆ, ਬਸ ਸ਼ੁਕਰ ਹੀ ਆ, ਹੋਰ ਕੁਛ ਨਹੀਂ। ਬਹੁਤ ਸ਼ੁਕਰ ਆ ਮਹਾਰਾਜ ਦਾ, ਮਹਾਰਾਜ ਨੇ ਬਹੁਤ ਜੋਗੇ
ਉਹ ਖੱਤੇ ਚ ਆ ਜਾਂਦਾ।
ਆਪਣੇ ਖੱਤੇ ਜਾ
ਕੀਤਾ, ਬਹੁਤ ਜੋਗੇ।
ਆ ਆਪਣੀ ਆਲ ਕੱਢ ਦੇਣੀ ਇੱਥੇ, ਪਾਈਪਲਾਈਨ ਚ ਪਾ ਦੇਣੀ।
ਪਹਿਲੀ ਵਾਰੀ ਆਈ ਨਾ ਪਾਪਾ ਮੈਂ ਇੱਥੇ, ਤੁਸੀਂ ਵੀ ਪਹਿਲੀ ਵਾਰੀ ਆਏ ਜੇ? ਓਕੇ।
ਹੁਣ ਆਏ ਆਂ ਫਾਰਮ ਤੇ, ਦਲੇਰ ਚਲ ਗਈ ਘਰੇ ਜਿੰਦਾ ਦਾ ਕਰਕੇ। ਆ ਨਿੱਕੇ ਨਿੱਕੇ ਬੱਚੇ ਆ ਕੱਟੇ ਵਛੜੇ, ਇਹਨਾਂ ਨੂੰ ਤਾਂ ਵਿੱਚ ਇਹਦੇ ਬੰਨ ਕੇ ਰੱਖੀਦਾ ਵਾ, ਕਿਉਂਕਿ ਜਦੋਂ ਕੁੱਤਾ ਕੋਈ ਵਾਰ ਆ ਜੇ ਜਾਂ ਫਿਰ ਡੰਗਰ ਕੋਈ ਨਾ ਕੋਈ ਮਾਰੇ ਨਾ ਇਹਨਾਂ ਨੂੰ, ਨਿੱਕੇ ਮੋਟੇ ਤਾਂ। ਇਹ ਬਈਆਂ ਦੇ ਆਸਣ, ਇੱਥੇ ਬਈਆਂ ਨੇ ਸੌਣਾ ਰਾਤ ਨੂੰ ਕੰਮ ਵਾਲੇ ਜਿਹੜੇ। ਇਹ ਰੱਖੀਆਂ ਦੋ ਮੱਝਾਂ ਜਿਹਦੇ ਨੇ ਤੁਹਾਨੂੰ ਇੱਕ ਇਹ ਦੂਜੀ ਉਹ। ਹਨੇਰੇ 'ਚ ਥੋੜਾ ਬਣ ਪਿਆ ਵਾ ਇਹ ਮਾਲੀ। ਇਹ ਆ ਗਿਆ ਟਰੈਕਟਰ। ਮੱਝਾਂ ਰੱਖੀਆਂ ਘਰ ਦੇ ਦੁੱਧ ਵਾਸਤੇ ਬਸ। ਤੇ ਹੁਣ ਤੁਹਾਨੂੰ ਵਿਖਾਉਣੇ ਗਾਈਆਂ ਇੱਕ ਰਾਂ। ਗਾਈਆਂ ਉੱਥੇ ਰੌਲਾ ਬੜਾ ਹੋਣਾ ਵਾ, ਤੇ ਐਦਾਂ ਹੀ ਵੇਖ ਲਓ ਇੱਕ ਰਾਂ।
ਕੁਝ ਕੁ ਗਾਈਆਂ ਇੱਧਰ ਬੱਝੀਆਂ ਵਾ, ਇੱਧਰ ਵਾ ਦੀਦੀਆਂ ਨੀ ਚੰਗੀ ਤਰ੍ਹਾਂ। ਹਨੇਰਾ ਬਹੁਤ ਜ਼ਿਆਦਾ ਹੋ ਗਿਆ, ਦਿਨੇ ਬਣਾਉਣਾ ਚਾਹੀਦਾ ਸੀ। ਚਲੋ ਫਿਰ ਵੀ ਮਾੜਾ ਮਾੜਾ ਵਿਖਾ ਦਿੰਨੇ ਆ। ਇਹ ਆ ਗਾਈਆਂ ਦੇ ਬਹਿਣ ਨੂੰ ਕੱਚਾ ਥਾਂ ਇੱਧਰਲੇ ਬੰਨੇ ਸਾਰਾ, ਤੇ ਜਿਹੜੇ ਇੱਧਰ ਨੂੰ ਕਦੇ ਆ ਗਾਈਆਂ ਦਾ ਸਾਰਾ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਓ ਆਪਾਂ ਦਸਵੇਂ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਬੈਠੋ ਜੀ ਸੱਜ ਕੇ, ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਨਾ ਖੰਘ ਦੇ ਖੰਘ ਲੈ, ਬਿਨਾ ਖੰਘ ਦੇ ਖੰਘ ਲੈ, ਇੱਕ ਦਿਨ ਖੰਘਿਆ ਜਾਣਾ ਨਹੀਂ। ਨਾ ਬਣੀ ਦੇ ਬਾਝੋਂ ਭਵ ਜਲ ਲੰਘਿਆ ਜਾਣਾ ਨਹੀਂ। ਨਾ ਬਣੀ ਦੇ ਬਾਝੋਂ ਭਵ ਜਲ ਲੰਘਿਆ ਜਾਣਾ ਨਹੀਂ। ਕਿਉਂ ਕਰਦਾ ਮੇਰੀ ਮੇਰੀ ਜਿੰਦ, ਚਾਰ ਦਿਨਾਂ ਦਾ ਮੇਲਾ, ਇੱਥੇ ਨਾ ਮੇਰੀ ਨਾ ਤੇਰੀ, ਪੱਲੇ ਨਹੀਂ ਰਹਿਣਾ ਧੇਲਾ। ਖਾਲੀ ਹੱਥ ਤੁਰ ਜੇਗਾ, ਹੱਥ ਕਰ ਮੰਗਿਆ ਜਾਣਾ ਨਹੀਂ। ਨਾ ਬਣੀ ਦੇ ਬਾਝੋਂ ਭਵ ਜਲ ਲੰਘਿਆ ਜਾਣਾ ਨਹੀਂ। ਨਾ ਬਣੀ ਦੇ ਬਾਝੋਂ ਭਵ ਜਲ ਲੰਘਿਆ ਜਾਣਾ ਨਹੀਂ। ਇਹ ਦੁਨੀਆ ਬਣ ਜਾਣੀ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਰਲ ਐਸ਼ ਕੁਟੰਬ ਨੇ ਮਾਣੀ, ਦੁੱਖ ਇਸ ਜਿੰਦੜੀ ਨੇ ਸਹਿਣਾ। ਸਮਝ ਜਾਣ ਤੋਂ ਪਿਆਰੀ, ਸਮਝ ਜਾਣ ਤੋਂ ਪਿਆਰੀ, ਨਾਲ ਤੇਰੇ ਬੰਦਿਆ ਜਾਣਾ ਨਹੀਂ। ਨਾ ਬਣੀ ਦੇ ਬਾਝੋਂ ਭਵ ਜਲ ਲੰਘਿਆ ਜਾਣਾ ਨਹੀਂ, ਨਾਮ ਬਾਣੀ ਦੇ ਬਾਝੋਂ ਭਵ ਜਲ ਲੰਘਿਆ ਜਾਣਾ ਨਹੀਂ।
ਗਾ।
ਚੱਲ ਚੱਲ ਕਰ।
ਦੀਦੀ ਕੋ ਨਾਲ ਦੇ ਨੀ ਕੋਈ ਸਾਥ ਦਿੰਦਾ।
ਚੁੱਪ ਚੁੱਪ, ਚੱਲ ਜਿੰਦੂ।
ਚੱਲ ਕਰ। ਓ ਓ ਕਰੀ ਓ।
ਐਨ ਮੂੰਹ ਕਰਕੇ ਮੇਰੇ ਵੱਲੋਂ, ਮੇਰੇ ਵੱਲ ਓ।
ਚੱਲ ਚੱਲ ਕਰ। ਮਾਗ।
ਦਲੇਰ, ਇਹਦੇ ਨਾਲ ਕਿਉਂ ਜ਼ਿਆਦਾ ਮਾਰ ਪਈ? ਕੀ ਜਿੰਦੂ ਮਿਲਿਆ ਕੀ ਆ? ਤੇ ਆ ਹੁਣ ਮੈਨੂੰ ਇੱਥੋਂ ਦੇ ਦੇ ਦਸਵੰਧ ਕੱਢ ਕੇ ਪਹਿਲਾਂ। ਹਾਂ, ਅੱਧੀ ਦੇ ਦੇ ਮੈਨੂੰ, ਅੱਧੀ ਨਾ ਗਰੀਬ ਸਿੱਖਾਂ ਨੂੰ ਵੰਡ ਦੇ। ਆ ਇਹ ਲੈ। ਹੂੰ ਜਿੰਦ ਕੀ ਹੈ?
ਤੁਸੀਂ ਕਹੋ ਲਾਲੀਪਾਪ।
ਹਾਂ? ਇਹਦਾ ਲੋਲੀਪੌਪ ਦੂਜਾ ਭਰਿਆ ਹੀ ਥੱਲੇ। ਕੀ ਲੈਣਾ? ਝਾੜ ਦੇ ਇੱਥੇ।
ਉਹ ਵੀ ਚੱਲ।
ਕੀ ਹੋ ਗਿਆ ਤੇਰੇ ਨਾਲ?
ਆ ਮੈਨੂੰ ਦੇ ਦੇ। ਜਿੰਦੂ, ਦੇ ਦੇ ਮੈਨੂੰ। Thank you. ਲੈ, ਆਈਡੀ ਸੇ ਦੀ ਭੁੱਖੀ ਹੈ, ਮੰਗ ਵੀ ਲੈ। ਖੋਲ ਕੇ ਦਵਾਂ?
ਆ ਵੇਖੋ।
ਇੱਕ ਮਿੰਟ ਖਲੋਇਆ।
ਇਹ ਖਾਈ ਫੇਰ ਵੀ ਜਾਂਦੀ, ਨਾ ਨਹੀਂ ਕਰਦੀ।
ਮੇਰੀ ਵੀ ਨਾਲ ਬਣਾਈ।
ਕੀ ਕਰਨਾ?
ਜਾਣ ਕੇ ਕਰਦੀ ਆ।
ਹੱਸਦੀ ਆ। ਵਿਟਾਮਿਨ ਸੀ ਹੁੰਦਾ ਉਹਦੇ ਚ।